ਸਵਾਗਤ ਹੈ ਵੀਰੋ ਤੁਹਾਡਾ ਆਪਣੇ YouTube channel ਤੇ। ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ, ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖੋ ਜੋ ਤੁਹਾਡੇ ਤੱਕ ਸਾਰੀ ਜਾਣਕਾਰੀ ਪਹੁੰਚ ਸਕੇ। ਅੱਜ ਆਪਾਂ ਤੁਹਾਡੇ ਲਈ ਤਿੰਨ ਸਾਧਨ ਵਿਕਾਊ ਲੈ ਕੇ ਆਏ ਹਾਂ। ਇੱਕ ਗਿਆਰਾਂ ਫੁੱਟ ਲੰਬਾਈ ਵਾਲੀ ਟਰਾਲੀ, ਉਨਾਹਠ ਗਿਆਰਾਂ ਟਰੈਕਟਰ ਤੇ ਨਿਊ ਹੋਲੈਂਡ। ਪਹਿਲਾਂ ਆਪਾਂ ਗੱਲ ਕਰੀਏ ਤਾਂ ਗਿਆਰਾਂ ਫੁੱਟ ਲੰਬਾਈ ਵਾਲੀ ਟਰਾਲੀ ਆ ਵੀਰੋ, ਇਹ ਸਾਢੇ ਛੇ ਫੁੱਟ ਚੌੜਾਈ ਆ, ਜੈਕ ਵਾਲੀ ਟਰਾਲੀ ਆ, ਸਾਢੇ ਤਿੰਨ ਇੰਚੀ ਮੋਟਾ ਹਿੱਸਾ ਲੱਗਿਆ ਹੋਇਆ, ਡਬਲ ਟਾਇਰਾਂ ਦੇ ਵਿੱਚ ਟਰਾਲੀ ਆ ਵੀਰੋ। ਦੇਖ ਸਕਦੇ ਹੋ ਪੂਰੇ ਚੰਗੇ ਲੋਹੇ ਦੀ ਬਣੀ ਹੋਈ ਟਰਾਲੀ ਆ, ਨਵੀਂ ਬਣੀ ਹੋਈ ਟਰਾਲੀ ਆ, ਕੋਈ ਕਮੀ ਨਹੀਂ ਟਰਾਲੀ ਦੇ ਵਿੱਚ, ਪੂਰੀ ਰੀਝ ਨਾਲ ਤਿਆਰ ਕੀਤੀ ਗਈ ਟਰਾਲੀ ਆ। ਆਪਾਂ ਜੇ ਵਿੱਡ ਦੀ ਗੱਲ ਕਰੀਏ, ਸਾਢੇ ਤਿੰਨ ਫੁੱਟ ਉੱਚਾ ਵਿੱਡ ਲੱਗਿਆ ਹੋਇਆ, ਜਾਲੀ ਲੱਗੀ ਹੋਈ ਆ ਵਿੱਡ ਦੇ, ਬੇਦਾਗ ਟਾਇਰ ਨੇ, ਚੰਗੇ ਰਿਮਾਂ ਦੇ ਵਿੱਚ ਆ ਵੀਰੋ, ਕੋਈ ਪੱਚਾਂ ਵਾਲੇ ਟਾਇਰ ਨਹੀਂ, ਪੂਰੇ ਵਧੀਆ ਚੰਗੇ ਟਾਇਰ ਨੇ। ਏਰੀਏ ਦੀ ਗੱਲ ਕਰੀਏ, ਮਲੇਰਕੋਟਲਾ ਏਰੀਏ ਦੇ ਵਿੱਚ ਟਰਾਲੀ ਖੜ੍ਹੀ ਆ ਵੀਰੋ। ਦੇਖ ਪਰਖ ਕੇ ਤਸੱਲੀ ਕਰਕੇ ਟਰਾਲੀ ਤੁਸੀਂ ਖਰੀਦ ਸਕਦੇ ਹੋ, ਕੋਈ ਕਮੀ ਨਹੀਂ, ਪੂਰਾ ਹੈਵੀ ਵਜਨ ਆ ਟਰਾਲੀ ਦਾ, ਹਲਕੇ ਲੋਹੇ ਦੀ ਨਹੀਂ ਬਣੀ ਹੋਈ, ਪੂਰੇ ਚੰਗੇ ਲੋਹੇ ਦੀ ਬਣੀ ਹੋਈ ਟਰਾਲੀ ਆ। ਜੇ ਵੀਰ ਦੇ ਫੋਨ ਨੰਬਰ ਦੀ ਗੱਲ ਕਰੀਏ, ਬਾਹਠ ਅੱਠ ਅਠੱਤੀ ਤਰਵੰਜਾ ਇੱਕ ਤਿਹੱਤਰ 'ਤੇ ਵੀਰ ਨੂੰ ਫੋਨ ਕਰਕੇ ਤੁਸੀਂ ਟਰਾਲੀ ਬਾਰੇ ਹੋਰ ਬਣਦੀ ਜਾਣਕਾਰੀ ਪ੍ਰਾਪਤ ਕਰ ਸਕਦੇ ਹੋ। ਜੇ ਹੁਣ ਆਪਾਂ ਟਰਾ ਰੇਟ ਦੀ ਗੱਲ ਕਰੀਏ, ਵੀਰ ਕੰਨੀਓਂ ਇੱਕ ਲੱਖ ਅਠਾਈ ਹਜ਼ਾਰ ਰੁਪਈਆ ਡਿਮਾਂਡ ਰੱਖੀ ਗਈ ਆ, ਮੌਕੇ 'ਤੇ ਮਾਣ ਤਾਣ ਹੋ ਜਾਊਗਾ ਥੋੜ੍ਹਾ ਬਹੁਤ। ਬਾਕੀ ਤੁਸੀਂ ਟਰਾਲੀ ਦੇਖ ਪਰਖ ਕੇ ਖਰੀਦ ਸਕਦੇ ਹੋ ਵੀਰੋ, ਤਸੱਲੀ ਕਰਕੇ ਟਰਾਲੀ ਖਰੀਦ ਸਕਦੇ ਹੋ। ਅੱਗੇ ਆਪਾਂ ਗੱਲ ਕਰੀਏ ਤਾਂ ਤੁਹਾਡੇ ਲਈ ਲੈ ਕੇ ਆਏ ਹਾਂ ਉਨਾਹਠ ਗਿਆਰਾਂ ਟਰੈਕਟਰ, ਉਨਾਹਠ ਗਿਆਰਾਂ ਡੀ ਆਈ ਹੋਇਆ ਟਰੈਕਟਰ ਆ ਵੀਰੋ, ਇਹ ਓਰੀਜਨਲ ਟਰੈਕਟਰ ਆ ਸਾਰਾ, ਕੋਈ ਕਮੀ ਨਹੀਂ ਟਰੈਕਟਰ ਦੇ ਵਿੱਚ। ਟਰੈਕਟਰ ਦੇਖ ਪਰਖ ਕੇ ਤੁਸੀਂ ਖਰੀਦ ਸਕਦੇ ਹੋ। ਇੰਜਣ ਗੇਅਰ ਦੀ ਵੀਰ ਦੀ ਫੁੱਲ ਤਸੱਲੀ ਹੋਊਗੀ, ਗਾਰੰਟੀ ਹੋਊਗੀ, ਵਾਹ ਚਲਾ ਕੇ ਤਸੱਲੀ ਕਰਕੇ ਫਿਰ ਤੁਸੀਂ ਟਰੈਕਟਰ ਖਰੀਦ ਸਕਦੇ ਹੋ ਵੀਰੋ। ਟਰੈਕਟਰ ਦੀ ਹਾਲਤ ਬਹੁਤ ਸੋਹਣੀ ਆ, ਬਹੁਤ ਸਾਫ਼ ਟਰੈਕਟਰ ਆ ਵੀਰੋ, ਓਰੀਜਨਲ ਟਰੈਕਟਰ ਆ, ਓਰੀਜਨਲ ਟਰੈਕਟਰ ਆ ਵੀਰੋ। ਦੇਖ ਸਕਦੇ ਹੋ ਤੁਸੀਂ, ਰੰਗ ਪੇਂਟ ਦਾ ਪੂਰਾ ਸਾਫ਼ ਸੋਹਣਾ ਟਰੈਕਟਰ ਆ ਵੀਰੋ, ਕੋਈ ਕਮੀ ਨਹੀਂ, ਸਾਰਾ ਕੰਮ ਹੋਇਆ ਟਰੈਕਟਰ ਦਾ, ਤਸੱਲੀ ਬਖਸ਼ ਕੰਮ ਹੋਇਆ ਵੀਰੋ। ਟਾਇਰਾਂ ਦੀ ਗੱਲ ਕਰੀਏ ਤਾਂ ਪੰਜਾਹ ਪੈਸੇ ਪਿਛਲੇ ਟਾਇਰ ਨੇ, ਅਗਲੇ ਟਾਇਰ ਇਦੂੰ ਜ਼ਿਆਦੇ ਨੇ, ਨਵਿਆਂ ਵਰਗੇ ਟਾਇਰ ਨੇ ਅਗਲੇ, ਪਿਛਲੇ ਥੋੜ੍ਹੇ ਜਿਹੇ ਘੱਟ ਨੇ ਟਾਇਰ ਵੀਰੋ। ਦੇਖ ਸਕਦੇ ਹੋ ਤੁਸੀਂ ਟਰੈਕਟਰ ਦੀ ਕੰਡੀਸ਼ਨ ਦੇਖ ਸਕਦੇ ਹੋ, ਬਹੁਤ ਸੋਹਣਾ ਟਰੈਕਟਰ ਆ ਵੀਰੋ। ਵਾਹ ਚਲਾ ਕੇ ਤਸੱਲੀ ਕਰਕੇ ਫਿਰ ਤੁਸੀਂ ਟਰੈਕਟਰ ਖਰੀਦ ਸਕਦੇ ਹੋ। ਜੇ ਆਪਾਂ ਵੀਰ ਦੇ ਫੋਨ ਨੰਬਰ ਦੀ ਗੱਲ ਕਰੀਏ, ਅਠਾਨਵੇਂ ਸੱਤ ਬਹੱਤਰ ਉਣੰਜਾ ਜ਼ੀਰੋ ਤਿਰਾਸੀ 'ਤੇ ਵੀਰ ਨੂੰ ਫੋਨ ਕਰਕੇ ਟਰੈਕਟਰ ਬਾਰੇ ਹੋਰ ਬਣਦੀ ਜਾਣਕਾਰੀ ਪ੍ਰਾਪਤ ਕਰ ਸਕਦੇ ਹੋ। ਕੋਈ ਵੀ ਟਰੈਕਟਰ ਬਾਰੇ ਗੱਲਬਾਤ ਵੀਰ ਤੋਂ ਪੁੱਛਣੀ ਹੋਵੇ ਤਾਂ ਵੀਰ ਨੂੰ ਤੁਸੀਂ ਇੱਕ ਵਾਰ ਫੋਨ ਜ਼ਰੂਰ ਕਰਨਾ। ਜੋ ਵੀਰ ਖਰੀਦਣ ਦੇ ਚਾਹਵਾਨ ਆ, ਵੀਰ ਨੂੰ ਫੋਨ ਜ਼ਰੂਰ ਕਰਨਾ।
ਬਾਡੀ ਲਾਈਨ ਦਾ, ਮਰਗੈਟਾਂ ਦਾ ਪੂਰਾ ਸਾਫ਼ ਆ ਟਰੈਕਟਰ ਵੀਰੋ। ਪਿਛਲੇ ਹਿੱਸੇ ਦੀ ਆਵਾਜ਼ ਹੈ ਨਹੀਂ, ਬਿਲਕੁਲ ਕੰਮ ਹੋਇਆ, ਵਧੀਆ ਸਾਫ਼ ਟਰੈਕਟਰ ਆ ਵੀਰੋ, ਦੇਖ ਸਕਦੇ ਹੋ। ਜੇ ਹੁਣ ਆਪਾਂ ਇਸ ਦੀ ਡਿਮਾਂਡ ਦੀ ਗੱਲ ਕਰੀਏ, ਵੀਰ ਕੰਨਿਓ ਇੱਕ ਲੱਖ ਪੈਂਹਠ ਹਜ਼ਾਰ ਰੁਪਈਆ ਡਿਮਾਂਡ ਰੱਖੀ ਗਈ ਆ। ਇਹ ਕੋਈ ਪੱਕਾ ਰੇਟ ਨਹੀਂ, ਮੌਕੇ ਤੇ ਤੁਹਾਡਾ ਪੂਰਾ ਮਾਣ ਤਾਣ ਕੀਤਾ ਜਾਊਗਾ। ਦੇਖ ਪਰਖ ਕੇ ਤੁਸੀਂ ਟਰੈਕਟਰ ਖਰੀਦ ਸਕਦੇ ਹੋ। ਵੀਡੀਓ ਦੇ ਵਿੱਚ ਟਰੈਕਟਰ ਦੇਖ ਸਕਦੇ ਹੋ ਵੀਰੋ, ਰੰਗ ਪੇਂਟ ਪੂਰਾ ਪਿਆ, ਕੋਈ ਲੀਕਿੰਗ ਨਹੀਂ ਟਰੈਕਟਰ ਦੀ। ਘਰੇਲੂ ਟਰੈਕਟਰ ਆ ਵੀਰੋ, ਕਿਸੇ ਵਪਾਰੀ ਕੋਲ ਟਰੈਕਟਰ ਨਹੀਂ। ਸੈਲਫ ਸਟਾਰਟ ਟਰੈਕਟਰ ਆ, ਵਧੀਆ ਚੰਗੀ ਬੈਟਰੀ ਆ। ਦੇਖ ਪਰਖ ਕੇ ਤੁਸੀਂ ਟਰੈਕਟਰ ਖਰੀਦ ਸਕਦੇ ਹੋ। ਅੱਗੇ ਗੱਲ ਕਰੀਏ, ਨਿਊ ਹੋਲੈਂਡ ਛੱਤੀ ਤੀਹ ਬਿਲਕੁਲ ਨਵਾਂ ਟਰੈਕਟਰ ਆ ਵੀਰੋ, ਸ਼ੋਰੂਮ ਕੰਡੀਸ਼ਨ ਦਾ ਟਰੈਕਟਰ ਆ, ਦੇਖ ਸਕਦੇ ਹੋ ਤੁਸੀਂ। ਬਿਲਕੁਲ ਨਵੇਂ ਟਾਇਰ ਨੇ, ਚਾਰੇ ਕੰਪਨੀ ਦੇ ਟਾਇਰ ਨੇ, ਫਾਈਬਰ ਹੁੱਡ ਲੱਗੀ ਹੋਈ ਆ। ਜੇ ਮਾਡਲ ਦੀ ਗੱਲ ਕਰੀਏ, ਦੋ ਹਜ਼ਾਰ ਸਤਾਰਾਂ ਮਾਡਲ ਟਰੈਕਟਰ ਆ ਵੀਰੋ, ਦੇਖ ਸਕਦੇ ਹੋ ਤੁਸੀਂ। ਸ਼ੋਰੂਮ ਕੰਡੀਸ਼ਨ ਦਾ ਟਰੈਕਟਰ ਆ ਵੀਰੋ, ਬਹੁਤ ਘੱਟ ਚੱਲਿਆ ਟਰੈਕਟਰ ਆ, ਬਿਲਕੁਲ ਘੱਟ ਚੱਲਿਆ ਟਰੈਕਟਰ ਆ, ਦੇਖ ਸਕਦੇ ਹੋ। ਸਪੈਸ਼ਲ ਐਡੀਸ਼ਨ ਟਰੈਕਟਰ ਆ ਵੀਰੋ, ਦੇਖ ਸਕਦੇ ਹੋ। ਵਾਹ ਚਲਾ ਕੇ ਤਸੱਲੀ ਕਰਕੇ ਟਰੈਕਟਰ ਫਿਰ ਤੁਸੀਂ ਖਰੀਦ ਸਕਦੇ ਹੋ ਵੀਰੋ। ਘਰੇਲੂ ਟਰੈਕਟਰ ਆ, ਵੀਰ ਕੋਲੇ ਘਰੇ ਖੜਾ ਟਰੈਕਟਰ ਆ, ਵਾਹੀ ਤੇ ਚੱਲਿਆ ਟਰੈਕਟਰ ਆ ਵੀਰੋ, ਕੋਈ ਕਮੀ ਨਹੀਂ। ਇੰਜਨ ਗੇਅਰ ਦੀ ਵੀਰ ਦੀ ਫੁੱਲ ਤਸੱਲੀ ਆ। ਜੇ ਆਪਾਂ ਵੀਰ ਦੇ ਫੋਨ ਨੰਬਰ ਦੀ ਗੱਲ ਕਰੀਏ, ਅਠਾਨਵੇਂ ਸੱਤ ਸਤਾਈ ਚੁਰਾਸੀ ਸੱਤ ਪੰਤਾਲੀ ਤੇ ਵੀਰ ਨੂੰ ਫੋਨ ਕਰਕੇ, ਕਾਲ ਕਰਕੇ ਟਰੈਕਟਰ ਬਾਰੇ ਹੋਰ ਬਣਦੀ ਜਾਣਕਾਰੀ ਪ੍ਰਾਪਤ ਕਰ ਸਕਦੇ ਹੋ। ਮਗਰਲੇ ਟਾਇਰ ਸੋਲਾਂ ਦੇ ਨੇ ਵੀਰੋ, ਦੇਖ ਸਕਦੇ ਹੋ। ਰਿੰਮਾਂ ਦਾ ਪੂਰਾ ਸਾਫ਼ ਆ, ਕਿਸੇ ਪਾਸੋਂ ਕੋਈ ਰੰਗ ਲਿਆ ਨਹੀਂ ਟਰੈਕਟਰ ਦਾ, ਬਿਲਕੁਲ ਹੀ ਨਵਾਂ ਪਿਆ ਟਰੈਕਟਰ ਆ ਵੀਰੋ, ਦੇਖ ਸਕਦੇ ਹੋ। ਬਾਕੀ ਬਣਦੀ ਜਾਣਕਾਰੀ ਵੀਰ ਨੂੰ ਤੁਸੀਂ ਫੋਨ ਕਰਕੇ ਪ੍ਰਾਪਤ ਕਰ ਸਕਦੇ ਹੋ ਵੀਰੋ। ਮਗਰਲੇ ਪਾਸੋਂ ਤੁਹਾਨੂੰ ਵੀਡੀਓ 'ਚ ਦਿਖਾ ਦਿੰਦੇ ਆ, ਟਰੈਕਟਰ ਪੂਰਾ ਸਾਫ਼ ਆ, ਮਰਗੈਟਾਂ ਤੋਂ ਕਿਤੋਂ ਨਹੀਂ ਗਲਿਆ ਟਰੈਕਟਰ ਵੀਰੋ, ਬਿਲਕੁਲ ਹੀ ਨਵਾਂ ਟਰੈਕਟਰ ਆ। ਜੇ ਆਪਾਂ ਇਸ ਦੇ ਰੇਟ ਦੀ ਗੱਲ ਕਰੀਏ ਤਾਂ ਰੇਟ ਦੀ ਗੱਲ ਵੀਰ ਫੋਨ ਤੇ ਕਰਨਗੇ, ਫੋਨ ਤੇ ਹੀ ਦੱਸਣਗੇ ਕੀ ਡਿਮਾਂਡ ਆ ਟਰੈਕਟਰ ਦੀ, ਤੇ ਬਾਕੀ ਤੁਸੀਂ ਸਾਰੀ ਜਾਣਕਾਰੀ ਫੋਨ ਤੇ ਪੁੱਛ ਸਕਦੇ ਹੋ। ਆਪਣੇ ਚੈਨਲ ਤੇ ਵੀਰੋ ਐਡ ਲਾਉਣ ਵਾਸਤੇ ਸਕਰੀਨ ਤੇ ਚੱਲ ਰਹੇ ਨੰਬਰ ਤੇ ਵੀਡੀਓ ਬਣਾ ਕੇ ਜਾਂ ਫੋਟੋਆਂ ਸੈਂਡ ਕਰੋ, ਆਪਾਂ ਤੁਹਾਡੀ ਐਡ ਫ੍ਰੀ ਦੇ ਵਿੱਚ ਕਰਾਂਗੇ। ਤੁਹਾਡੇ ਲਈ ਵਾਜਬ ਰੇਟਾਂ ਤੇ ਖੇਤੀਬਾੜੀ ਸੰਦ, ਟਰੈਕਟਰ, ਟਰਾਲੀਆਂ, ਹਲ, ਸੁਹਾਗੇ, ਸਾਰੇ ਤਰ੍ਹਾਂ ਦੇ ਸੰਦ ਬਹੁਤ ਵਾਜਬ ਰੇਟਾਂ ਦੇ ਵਿੱਚ ਵੀਡੀਓ ਦੇ ਵਿੱਚ ਲੈ ਕੇ ਆਉਂਦੇ ਰਹਾਂਗੇ। ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ, ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਆ ਕਰੋ, ਜੋ ਤੁਹਾਡੇ ਤੱਕ ਸਾਰੀ ਜਾਣਕਾਰੀ ਪਹੁੰਚ ਸਕੇ। ਧੰਨਵਾਦ ਵੀਰੋ, ਮਿਲਦੇ ਹਾਂ ਕਿਸੇ ਨਵੀਂ ਵੀਡੀਓ ਦੇ ਵਿੱਚ।